ਗੁਰੂ ਕੀ ਸਾਧ ਸੰਗਤ, ਬਾਬਾ ਜੀ ਬਾਗੇ ਬਿਰਾਜਮਾਨ ਹਨ। ਪਿੰਡ ਤੋਂ ਬਾਹਰ-ਬਾਰ ਦੋ ਤਿੰਨ ਮੀਲ ਦੀ ਵਿੱਥ ਤੇ ਬਾਬਾ ਜੀ ਨੇ ਕੁਟੀਆ ਬਣਾਈ ਹੋਈ ਹੈ ਅਤੇ ਪਿੰਡ ਵਿੱਚੋਂ ਡਿਊਟੀ ਸੰਗਤ ਨੇ ਆਪੇ ਹੀ ਲਾਈ ਹੋਈ ਹੈ। ਬਾਰੀ ਨਾਲ ਕਦੇ ਕੋਈ ਕਦੇ ਕੋਈ ਪ੍ਰਸ਼ਾਦਾ ਲੈ ਕੇ ਆਉਂਦਾ ਹੈ। ਪ੍ਰਸ਼ਾਦਾ ਸਿਰਫ ਇੱਕ ਵਕਤ ਦੁਪਹਿਰੇ ਬਾਰਾਂ ਸਾਢੇ ਬਾਰਾਂ ਵਜੇ ਆਉਂਦਾ ਹੈ, ਕਿਉਂਕਿ ਬਾਬਾ ਜੀ ਨੇ ਭੁੱਖ ਅਤੇ ਨੀਂਦਰ ਨੂੰ ਤਾਂ ਜਿੱਤਿਆ ਹੋਇਆ ਸੀ। ਸਾਧ ਸੰਗਤ, ਬੜਾ ਥੋੜਾ ਖਾਂਦੇ ਸਨ ਤੇ ਥੋੜਾ ਹੀ ਸੌਂਦੇ ਸਨ। ਬਾਬਾ ਜੀ ਆਖਦੇ ਸਨ ਕਿ ਇਤਨਾ ਕੁ ਵੀ ਅਸੀਂ ਇਸ ਵਾਸਤੇ ਛਕਦੇ ਹਾਂ ਭਾਈ, ਕਿਉਂਕਿ ਸਤਿਗੁਰੂ ਬਾਣੀ ਵਿੱਚ ਫਰਮਾਉਂਦੇ ਹਨ, ਛੋਡੈ ਅੰਨ ਕਰੈ ਪਾਖੰਡ। ਇਸ ਲਈ ਅੰਨ ਤਿਆਗਿਆ ਨਹੀਂ, ਘੱਟ ਕਰ ਦਿੱਤਾ ਹੈ। ਬਾਗਾ ਪਿੰਡ ਦੇ ਰਹਿਣ ਵਾਲਾ ਸਰਦਾਰ ਗਿਆਨ ਸਿੰਘ, ਜੋ ਕਿ ਚੰਗਾ ਰਈਸ ਆਦਮੀ ਸੀ, ਇਸ ਦੀ ਵਾਰੀ ਆਈ ਪ੍ਰਸ਼ਾਦਾ ਲਿਆਉਣ ਦੀ। ਇਹ ਪਿੰਡ ਵਿੱਚ ਚੰਗਾ ਮੰਨਿਆ ਪਰਮੰਨਿਆ ਆਦਮੀ ਸੀ ਤੇ ਜਦੋਂ ਵੀ ਇਸ ਦੇ ਘਰ ਕਿਸੇ ਮਹਿਮਾਨ ਨੇ ਆਉਣਾ ਤਾਂ ਇਸ ਨੂੰ ਸ਼ੌਂਕ ਸੀ ਕਿ ਇਹ ਸਬਜ਼ੀ ਆਪ ਬਣਾਇਆ ਕਰਦਾ ਸੀ ਤੇ ਸਬਜ਼ੀ ਬੜੀ ਸਵਾਦ ਬਣਾਉਂਦਾ ਸੀ। ਐਸੀ ਸਵਾਦ ਬਣਾਉਣੀ ਕਿ ਖਾਣ ਵਾਲੇ ਦੇ ਮੂੰਹੋਂ ਨਹੀਂ ਸੀ ਲਹਿੰਦੀ। ਅੱਜ ਇਸ ਦੀ ਪ੍ਰਸ਼ਾਦੇ ਦੀ ਵਾਰੀ ਆਈ ਤਾਂ ਇਸ ਨੇ ਆਪਣੀ ਆਦਤ ਮੁਤਾਬਕ ਆਪ ਸਬਜ਼ੀ ਤਿਆਰ ਕੀਤੀ। ਪਰ ਇਸ ਨੂੰ ਇੱਕ ਆਦਤ ਸੀ ਸਾਧ ਸੰਗਤ ਕਿ ਜਦੋਂ ਸਬਜ਼ੀ ਬਣਾਉਂਦਾ ਤਾਂ ਖਾ ਕੇ ਜ਼ਰੂਰ ਵੇਖ ਲੈਂਦਾ, ਫਿਰ ਉਸ ਮੁਤਾਬਕ ਲੂਣ ਮਿਰਚ ਮਸਾਲਾ ਪਾਉਂਦਾ। ਇਸੇ ਤਰ੍ਹਾਂ ਹੀ ਇਸ ਨੇ ਅੱਜ ਕੀਤਾ ਤੇ ਪ੍ਰਸ਼ਾਦਾ ਤਿਆਰ ਕਰਕੇ ਘੋੜੀ ਤੇ ਚੜ੍ਹ ਕੇ ਬਾਬਾ ਜੀ ਦੇ ਪਾਸ ਪਹੁੰਚਿਆ ਤੇ ਜਾ ਕੇ ਖਿੜਕੀ ਮੂਹਰੇ ਸਤਨਾਮ ਦਾ ਆਵਾਜ਼ਾ ਦਿੱਤਾ। ਬਾਬਾ ਜੀ ਅੰਦਰੋਂ ਆਏ ਤੇ ਪ੍ਰਸ਼ਾਦੇ ਵਾਲਾ ਡੱਬਾ ਗਿਆਨ ਸਿੰਘ ਤੋਂ ਪਕੜ ਕੇ ਅੰਦਰ ਲੈ ਗਏ। ਗਿਆਨ ਸਿੰਘ ਬਾਹਰ ਖੜਾ ਹੈ, ਕਿਉਂਕਿ ਮਰਿਆਦਾ ਉਦੋਂ ਇਹ ਸੀ ਕਿ ਜਿਹੜਾ ਵੀ ਬੰਦਾ ਪ੍ਰਸ਼ਾਦਾ ਲੈ ਕੇ ਆਵੇ ਉਹ ਵਾਪਸ ਨਾ ਜਾਵੇ ਜਿੰਨਾ ਚਿਰ ਬਾਬਾ ਜੀ ਪ੍ਰਸ਼ਾਦਾ ਛਕ ਨਾ ਲੈਣ ਤੇ ਬਰਤਨ ਬਾਹਰ ਨਾ ਲਿਆਉਣ, ਉਤਨਾ ਚਿਰ ਉੱਥੇ ਖੜੋ ਕੇ ਉਡੀਕੇ ਤੇ ਬਰਤਨ ਲੈ ਕੇ ਹੀ ਵਾਪਸ ਜਾਵੇ। ਇਸ ਲਈ ਗਿਆਨ ਸਿੰਘ ਬਾਹਰ ਖੜੋਤਾ ਰਿਹਾ, ਪਰ ਅੱਜ ਬਹੁਤਾ ਸਮਾਂ ਨਾ ਲੱਗਾ। ਬਾਬਾ ਜੀ ਥੋੜੇ ਸਮੇਂ ਵਿੱਚ ਹੀ ਬਾਹਰ ਆ ਗਏ ਤੇ ਆਉਂਦੇ ਸਾਰ ਹੀ ਪੁੱਛਣ ਲੱਗੇ, ਗਿਆਨ ਸਿਆਂ, ਅੱਜ ਇਹ ਪ੍ਰਸ਼ਾਦਾ ਤੂੰ ਤਿਆਰ ਕੀਤਾ ਹੈ ਬਈ? ਜੀ ਹਾਂ। ਗਿਆਨ ਸਿਆਂ, ਅੱਜ ਜਦੋਂ ਇਹ ਪ੍ਰਸ਼ਾਦਾ ਧੰਨ ਗੁਰੂ ਨਾਨਕ ਪਾਤਸ਼ਾਹ ਅੱਗੇ ਅਸੀਂ ਆ ਥਾਲ ਰੱਖਿਆ ਤਾਂ ਉਹਨਾਂ ਨੇ ਛਕਿਆ ਨਹੀਂ।
ਕਹਿਣ ਲੱਗੇ, ਨੰਦ ਸਿਆਂ, ਪ੍ਰਸ਼ਾਦਾ ਕੀ ਛਕੀਏ, ਇਹ ਪ੍ਰਸ਼ਾਦਾ ਤਾਂ ਜੂਠਾ ਹੈ। ਸੱਚ ਬੋਲ ਗਿਆਨ ਸਿਆਂ, ਪ੍ਰਸ਼ਾਦਾ ਜੂਠਾ ਕੀਤਾ ਸੀ? ਕਹਿਣ ਲੱਗਾ, ਜੀ ਉਂਝ ਤਾਂ ਜੂਠਾ ਨਹੀਂ ਕੀਤਾ, ਆ ਸਬਜ਼ੀ ਖਾ ਕੇ ਜ਼ਰੂਰ ਦੇਖੀ ਸੀ, ਲੂਣ ਮਿਰਚ ਮਸਾਲਾ ਦੇਖਿਆ ਸੀ। ਤਾਂ ਕਹਿਣ ਲੱਗੇ, ਗਿਆਨ ਸਿਆਂ, ਗੁਰੂ ਨਾਨਕ ਕਿਤੇ ਲੂਣ ਮਿਰਚ ਮਸਾਲੇ ਦੇਖਦਾ ਹੈ ਭਾਈ? ਇਹ ਦੁਨਿਆਵੀ ਸਵਾਦ ਤਾਂ ਉਹ ਦੇਖੇ ਜਿਸ ਨੂੰ ਨਾਮ ਦਾ ਰਸ ਨਾ ਆਇਆ ਹੋਵੇ। ਜਾਂ ਕੋ ਆਇਓ ਏਕ ਰਸਾ, ਜੇ ਕੋਈ ਇਹਨਾਂ ਰਸਾਂ ਕਸਾਂ ਵਿੱਚ ਫਸਿਆ ਹੈ ਬਈ ਸਮਝੋ ਉਹਨੂੰ ਅਜੇ ਵਾਹਿਗੁਰੂ ਦੇ ਨਾਮ ਦਾ ਰਸ ਨਹੀਂ ਆਇਆ, ਤੇ ਜਿਸ ਨੂੰ ਵਾਹਿਗੁਰੂ ਦੇ ਨਾਮ ਦਾ ਰਸ ਆ ਗਿਆ ਉਹ ਇਹਨਾਂ ਰਸਾਂ ਕਸਾਂ ਵਿੱਚ ਖਚਤ ਨਹੀਂ ਹੁੰਦਾ। ਇਸ ਲਈ ਗਿਆਨ ਸਿੰਘ, ਅੱਜ ਤੋਂ ਬਾਅਦ ਤੂੰ ਪ੍ਰਸ਼ਾਦਾ ਨਹੀਂ ਲੈ ਕੇ ਆਉਣਾ, ਕਿਉਂਕਿ ਜਿਸ ਨੂੰ ਇੰਨਾ ਖਿਆਲ ਨਹੀਂ ਕਿ ਮੈਂ ਪ੍ਰਸ਼ਾਦਾ ਗੁਰੂ ਨਾਨਕ ਪਾਤਸ਼ਾਹ ਵਾਸਤੇ ਲੈ ਕੇ ਜਾ ਰਿਹਾ ਹਾਂ, ਕਿਵੇਂ ਲੈ ਕੇ ਜਾਣਾ ਹੈ, ਤਾਂ ਇਸ ਨਾਲੋਂ ਤਾਂ ਬਈ ਨਾ ਲੈ ਕੇ ਆਵੇ ਤਾਂ ਚੰਗਾ ਹੈ। ਗਿਆਨ ਸਿੰਘ ਬਾਬਾ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਕਹਿਣ ਲੱਗਾ, ਬਾਬਾ ਜੀ ਮੈਨੂੰ ਇੱਕ ਵਾਰੀ ਮਾਫੀ ਦਿਓ, ਮੇਰੇ ਕੋਲੋਂ ਭੁੱਲ ਹੋ ਗਈ ਹੈ, ਕੱਲ ਫਿਰ ਪ੍ਰਸ਼ਾਦਾ ਲਿਆਵਾਂਗਾ ਤੁਹਾਡੀ ਮਰਜ਼ੀ ਮੁਤਾਬਕ, ਹੁਣ ਮੈਨੂੰ ਬਖਸ਼ ਦਿਓ। ਗੁਰੂ ਕੀ ਸਾਧ ਸੰਗਤ, ਮਹਾਂਪੁਰਖ ਬੜੇ ਦਿਆਲੂ ਹੁੰਦੇ ਹਨ, ਇਸ ਲਈ ਕਹਿਣ ਲੱਗੇ, ਚੰਗਾ ਗਿਆਨ ਸਿਆਂ, ਅੱਜ ਤੈਨੂੰ ਮਾਫ ਕੀਤਾ, ਪਰ ਅੱਗੋਂ ਐਸੀ ਗਲਤੀ ਨਹੀਂ ਕਰਨੀ। ਸਤ ਵਚਨ ਕਹਿ ਕੇ ਗਿਆਨ ਸਿੰਘ ਵਾਪਸ ਚਲਾ ਗਿਆ ਤੇ ਜਾਣ ਸਾਰ ਆਪਣੇ ਖੇਤ ਵਿੱਚ ਗਿਆ ਤੇ ਆਪਣੇ ਨੌਕਰਾਂ ਚਾਕਰਾਂ ਨੂੰ ਕਹਿਣ ਲੱਗਾ, ਬਈ ਮੈਂ ਕਣਕ ਵੱਢਣੀ ਹੈ, ਤੇ ਜਿਵੇਂ ਤੁਸੀਂ ਮੇਰੇ ਕੋਲੋਂ ਹਿੱਸਾ ਲੈਂਦੇ ਹੋ ਕਿ ਇਤਨੀ ਵੱਢ ਕੇ ਤੇ ਇਤਨਾ ਹਿੱਸਾ, ਇਸ ਤਰ੍ਹਾਂ ਅੱਜ ਮੈਂ ਕਰਾਂਗਾ। ਉਹ ਕਹਿਣ ਲੱਗੇ, ਮਹਾਰਾਜ ਤੁਸੀਂ ਮਾਲਕ ਹੋ, ਅਸੀਂ ਕੰਮ ਕਰਦੇ ਹਾਂ, ਤੁਸੀਂ ਕਿਉਂ ਖੇਚਲ ਕਰਨੀ ਹੈ? ਕਹਿਣ ਲੱਗਾ, ਨਹੀਂ ਬਈ ਨਹੀਂ, ਜੋ ਮੇਰਾ ਮਾਲਕ ਹੈ ਨਾ, ਮੈਂ ਉਸ ਨੂੰ ਖੁਸ਼ ਕਰਨਾ ਹੈ ਤੇ ਉਹ ਤਾਂ ਇੰਜ ਹੀ ਖੁਸ਼ ਹੋਵੇਗਾ। ਗਿਆਨ ਸਿੰਘ ਨੇ ਆਪ ਕਣਕ ਵੱਢੀ ਸਾਧ ਸੰਗਤ, ਤੇ ਜਿਤਨਾ ਹਿੱਸਾ ਬਣਦਾ ਸੀ ਵਿੱਚੋਂ ਲੈ ਲਈ ਤੇ ਆਪ ਉਸ ਦੇ ਵਿੱਚੋਂ ਦਾਣੇ ਕੱਢ ਕੇ ਤੇ ਹੱਥੀਂ ਪੀਸ ਕੇ ਤੇ ਫਿਰ ਬੜੀ ਭਾਵਨਾ ਸਹਿਤ ਪਿਆਰ ਨਾਲ ਪ੍ਰਸ਼ਾਦਾ ਤਿਆਰ ਕੀਤਾ। ਤੇ ਹੁਣ ਜਦੋਂ ਪ੍ਰਸ਼ਾਦਾ ਲੈ ਕੇ ਜਾ ਰਿਹਾ ਹੈ ਤਾਂ ਘੋੜੀ ਤੇ ਚੜ੍ਹ ਕੇ ਨਹੀਂ, ਪੈਦਲ ਨੰਗੀ ਪੈਰੀਂ, ਹੱਥ ਵਿੱਚ ਡੋਲ ਫੜਿਆ ਹੈ, ਪਰ ਉਸ ਨੂੰ ਵੀ ਥੱਲੇ ਨਹੀਂ ਲਮਕਾਇਆ, ਉੱਚਾ ਚੁੱਕ ਕੇ ਰੱਖਿਆ ਹੈ, ਮਤਾਂ ਧੂੜ ਮਿੱਟੀ ਉੱਡ ਕੇ ਉੱਪਰ ਨਾ ਪੈ ਜਾਵੇ।
ਇਤਨੇ ਸਿਦਕ ਪਿਆਰ ਨਾਲ ਜਦੋਂ ਪ੍ਰਸ਼ਾਦਾ ਲੈ ਕੇ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚਿਆ, ਸਤਨਾਮ ਦਾ ਆਵਾਜ਼ਾ ਦਿੱਤਾ, ਤਾਂ ਬਾਬਾ ਜੀ ਅੰਦਰੋਂ ਆਏ ਤੇ ਪ੍ਰਸ਼ਾਦਾ ਲੈ ਕੇ ਅੰਦਰ ਗਏ। ਅੱਜ ਚੋਖਾ ਚਿਰ ਅੰਦਰੋਂ ਸਾਧ ਸੰਗਤ ਬਾਹਰ ਨਾ ਆਏ, ਤੇ ਜਦੋਂ ਆਏ ਤਾਂ ਬੜੇ ਪ੍ਰਸੰਨ ਹੋ ਕੇ ਕਹਿਣ ਲੱਗੇ, ਸਾਬਾਸ਼ ਗਿਆਨ ਸਿਆਂ, ਸਾਬਾਸ਼ ਬਈ, ਅੱਜ ਅਸੀਂ ਬੜੇ ਹੀ ਪ੍ਰਸੰਨ ਹਾਂ ਤੇਰੇ ਤੇ ਕਿ ਤੂੰ ਐਸੀ ਭਾਵਨਾ ਨਾਲ ਪ੍ਰਸ਼ਾਦਾ ਲਿਆਂਦਾ ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਬੜੀਆਂ ਖੁਸ਼ੀਆਂ ਬਖਸ਼ੀਆਂ। ਗਿਆਨ ਸਿਆਂ, ਐਸਾ ਪ੍ਰਸ਼ਾਦਾ ਤੂੰ ਹਰ ਰੋਜ਼ ਲੈ ਕੇ ਆਇਆ ਕਰ। ਸਾਧ ਸੰਗਤ, ਗਿਆਨ ਸਿੰਘ ਚਰਨਾਂ ਤੇ ਢਹਿ ਪਿਆ, ਰੋ ਰੋ ਕੇ ਚਰਨ ਧੋ ਦਿੱਤੇ। ਧੰਨ ਬਾਬਾ ਜੀ, ਬਾਬਾ ਜੀ ਤੁਸੀਂ ਧੰਨ ਹੋ ਤੇ ਧੰਨ ਤੁਹਾਡੀ ਕਮਾਈ, ਮੈਂ ਕੀ ਕਰਨ ਜੋਗਾ ਹਾਂ, ਇਹ ਤਾਂ ਸਭ ਤੁਸੀਂ ਕਿਰਪਾ ਕੀਤੀ ਹੈ। ਆਪ ਹੀ ਸਿਰ ਤੇ ਹੱਥ ਰੱਖ ਕੇ ਪ੍ਰਸ਼ਾਦਾ ਬਣਵਾਇਆ ਹੈ ਤੇ ਆਪ ਹੀ ਤੁਸੀਂ ਮਿਹਰਾਂ ਕਰ ਰਹੇ ਹੋ, ਮੈਂ ਕੌਣ ਵਿਚਾਰਾ ਹਾਂ। ਸੋ ਗੁਰੂ ਕੀ ਸਾਧ ਸੰਗਤ, ਬਾਬਾ ਜੀ ਇਸ ਬਾਰੇ ਸੁਮੱਤ ਦਿੰਦੇ ਸਨ ਕਿ ਬਈ ਜੋ ਸਤਿਗੁਰੂ ਨੂੰ ਭੋਗ ਲਵਾਉਣ ਵਾਸਤੇ ਪ੍ਰਸ਼ਾਦਾ ਤਿਆਰ ਕਰਨਾ ਹੈ ਨਾ, ਉਸ ਨੂੰ ਬਿਲਕੁਲ ਖਾ ਕੇ ਨਹੀਂ ਦੇਖਣਾ, ਕਿਉਂਕਿ ਕਈਆਂ ਦੀ ਆਦਤ ਹੁੰਦੀ ਹੈ ਕਿ ਲੂਣ ਮਿਰਚ ਮਸਾਲਾ ਦੇਖਣਾ। ਆ ਲੂਣ ਮਿਰਚ ਮਸਾਲਾ ਦੇਖਣ ਵਾਸਤੇ ਵਿੱਚੋਂ ਲੈ ਕੇ ਚੱਖ ਲੈਣਾ। ਪਰ ਬਾਬਾ ਜੀ ਸੁਮੱਤ ਬਖਸ਼ਦੇ ਸਨ ਕਿ ਭਾਈ ਇਸ ਤਰ੍ਹਾਂ ਨਹੀਂ ਕਰਨਾ, ਉਤਨਾ ਚਿਰ ਕੋਈ ਨਾ ਛਕੇ ਜਿਤਨਾ ਚਿਰ ਸਤਿਗੁਰੂ ਨੂੰ ਭੋਗ ਨਹੀਂ ਲੱਗ ਜਾਂਦਾ ਜਾਂ ਤਿਆਰ ਕਰਕੇ ਵਿੱਚੋਂ ਕੱਢ ਨਹੀਂ ਲਿਆ ਜਾਂਦਾ। ਕਿਉਂਕਿ ਐਸੀ ਗਲਤੀ ਕੀਤੀ ਸੀ ਰਾਜੇ ਜਨਕ ਦੇ ਰਸੋਈਏ ਨੇ, ਤੇ ਉਸ ਕਾਰਨ ਹੀ ਰਾਜੇ ਜਨਕ ਨੇ ਸਰਾਪ ਦਿੱਤਾ ਕਿ ਜਾ ਓਏ ਰਾਖਸ਼ਾ, ਇਹ ਕੀ ਕੀਤਾ ਤੈਂ। ਜਿਸ ਵੇਲੇ ਸਰਾਪ ਦਿੱਤਾ ਗਿਆ ਤਾਂ ਉਸ ਨੂੰ ਭਾਸਿਆ ਕਿ ਮੈਂ ਹੁਣ ਸੱਚਮੁੱਚ ਰਾਖਸ਼ ਬਣਾਂਗਾ। ਰਸੋਈਆ ਚਰਨੀਂ ਢਹਿ ਪਿਆ ਤੇ ਕਹਿਣ ਲੱਗਾ, ਜੀ ਤੁਸੀਂ ਸਰਾਪ ਦਿੱਤਾ ਹੈ, ਮੈਂ ਹੁਣ ਰਾਖਸ਼ ਤਾਂ ਬਣਾਂਗਾ ਹੀ, ਪਰ ਇਹ ਤਾਂ ਦੱਸ ਦਿਓ ਕਿ ਮੈਂ ਬਖਸ਼ਿਆ ਕਦੋਂ ਜਾਵਾਂਗਾ। ਇਹ ਵੀ ਸੇਵਾ ਦਾ ਫਲ ਸੀ ਸਾਧ ਸੰਗਤ, ਜੋ ਉਸ ਦੇ ਦਿਮਾਗ ਨੇ ਕੰਮ ਕਰ ਲਿਆ ਕਿ ਜੇ ਇਹ ਸਰਾਪ ਦੇ ਸਕਦੇ ਹਨ ਤਾਂ ਬਖਸ਼ਣ ਦਾ ਵੀ ਕੋਈ ਰਾਹ ਦੱਸ ਦੇਣਗੇ। ਅਗਰ ਜੇ ਬਖਸ਼ਣ ਦਾ ਵਰ ਨਾ ਲਿਆ ਤਾਂ ਫਿਰ ਪਤਾ ਨਹੀਂ ਕਿੰਨਾ ਸਮਾਂ ਰਾਖਸ਼ ਹੀ ਰਹਿਣਾ ਪਵੇ।
ਨਿਮਾਣਾ ਹੋ ਕੇ ਜਦੋਂ ਢਹਿ ਪਿਆ ਤਾਂ ਰਾਜੇ ਜਨਕ ਨੂੰ ਵੀ ਤਰਸ ਆ ਗਿਆ ਸਾਧ ਸੰਗਤ, ਕਿਉਂਕਿ ਫਿਰ ਵੀ ਰਸੋਈਆ ਸੀ, ਸੇਵਾ ਕਰਦਾ ਰਿਹਾ ਸੀ। ਇਹ ਸੇਵਾ ਕਿਸੇ ਦੀ ਵਿਰਥੀ ਨਹੀਂ ਜਾਂਦੀ, ਭਾਵੇਂ ਉਹ ਤਿਲ ਮਾਤਰ ਹੀ ਕੀਤੀ ਹੋਵੇ। ਬਈ ਨਿਰੰਕਾਰ ਕਿਸੇ ਦੀ ਕੀਤੀ ਸੇਵਾ ਅਜਾਈਂ ਨਹੀਂ ਜਾਣ ਦਿੰਦਾ, ਕਿਉਂਕਿ ਵਚਨ ਹੈ ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਪਰ ਇਹ ਨਿਸ਼ਾਨੀ ਨਿਰੰਕਾਰ ਦੀ ਹੈ ਜਾਂ ਉਸ ਦੇ ਸੱਚੇ ਸੰਤਾਂ, ਭਗਤਾਂ, ਮਹਾਂਪੁਰਖਾਂ ਦੀ ਹੈ। ਬਈ ਜਾਂ ਫਿਰ ਜੇ ਕੋਈ ਇਨਸਾਨੀਅਤ ਰੱਖਣ ਵਾਲਾ ਹੈ ਤਾਂ ਉਹ ਕਿਸੇ ਦੀ ਕੀਤੀ ਸੇਵਾ ਨੂੰ ਅਜਾਈਂ ਨਹੀਂ ਜਾਣ ਦਿੰਦਾ, ਉਸ ਦਾ ਮੁੱਲ ਜ਼ਰੂਰ ਦਿੰਦਾ ਹੈ। ਸੋ ਸਾਧ ਸੰਗਤ, ਰਾਜੇ ਜਨਕ ਨੂੰ ਰਸੋਈਏ ਤੇ ਤਰਸ ਆ ਗਿਆ। ਕਹਿਣ ਲੱਗਾ ਵੀ ਤੈਨੂੰ ਕਲਯੁਗ ਦੇ ਸਮੇਂ ਵਿੱਚ ਕਲਯੁਗ ਦੇ ਅਵਤਾਰ ਧੰਨ ਗੁਰੂ ਨਾਨਕ ਪਾਤਸ਼ਾਹ ਬਖਸ਼ਣਗੇ। ਬੇਨਤੀ ਕੀਤੀ, ਜੀ ਮੈਨੂੰ ਪਤਾ ਕਿਵੇਂ ਲੱਗੇਗਾ? ਆਖਿਆ, ਆਪਣੇ ਪਾਸ ਬਈ ਇੱਕ ਸ਼ੀਸ਼ਾ ਰੱਖੀਂ, ਆਪਣੇ ਪਾਸ ਇੱਕ ਸ਼ੀਸ਼ਾ ਰੱਖ ਲਿਆ ਕਰੀਂ, ਜਦੋਂ ਕਿਸੇ ਨੂੰ ਤਲ ਕੇ ਖਾਣਾ ਹੋਇਆ ਉਸ ਦੇ ਵਿੱਚੋਂ ਪਹਿਲਾਂ ਆਪਣਾ ਮੂੰਹ ਦੇਖ ਲਿਆ ਕਰੀਂ। ਜਦੋਂ ਗੁਰੂ ਨਾਨਕ ਦੇਵ ਜੀ ਤੇਰੇ ਕੋਲ ਪਹੁੰਚਣਗੇ ਤਾਂ ਉਦੋਂ ਗੁਰੂ ਨਾਨਕ ਦੇ ਦਰਸ਼ਨ ਕਰਨ ਨਾਲ ਹੀ ਤੇਰੀ ਦੇਹ ਪਲਟ ਜਾਵੇਗੀ ਤੇ ਤੂੰ ਮਨੁੱਖ ਬਣ ਜਾਵੇਂਗਾ ਤੇ ਗੁਰੂ ਨਾਨਕ ਪਾਤਸ਼ਾਹ ਤੇਰੀ ਕਲਿਆਣ ਕਰਨਗੇ। ਸੋ ਜਿੱਥੇ ਸਰਾਪ ਲਿਆ ਉੱਥੇ ਨਾਲ ਵਰ ਵੀ ਲੈ ਲਿਆ। ਤੇ ਜਦੋਂ ਸਮਾਂ ਆਇਆ, ਮਰਦਾਨੇ ਨੂੰ ਭੁੱਖ ਲੱਗੀ ਤੇ ਬਾਬੇ ਦੇ ਰੋਕਦਿਆਂ ਹੋਇਆਂ ਵੀ ਨਾ ਰੁਕਿਆ, ਜਾ ਕੇ ਕੌਡੇ ਦੇ ਵੱਸ ਪੈ ਗਿਆ ਤੇ ਕੌਡੇ ਨੇ ਤੇਲ ਦਾ ਕੜਾਹਾ ਗਰਮ ਕੀਤਾ ਤੇ ਮਰਦਾਨੇ ਨੂੰ ਬੁੱਕਲ ਵਿੱਚ ਲੈ ਕੇ ਬੈਠ ਗਿਆ ਕਿ ਬਈ ਕਿਧਰੇ ਭੱਜ ਨਾ ਜਾਵੇ। ਤੇ ਮਰਦਾਨੇ ਦੀ ਜਾਨ ਮੁੱਠੀ ਵਿੱਚ ਆ ਗਈ ਤੇ ਲੱਗਾ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਤੇ ਅਰਦਾਸਾਂ ਕਰਨ, ਆ ਗੁਰੂ ਪਾਤਸ਼ਾਹ ਜੀ ਦੇ ਅੱਗੇ ਬੇਨਤੀਆਂ ਕਰਨ ਲੱਗਾ ਕਿ ਬਾਬਾ ਮੈਨੂੰ ਬਚਾ ਲੈ, ਮੈਨੂੰ ਬਚਾ ਲੈ। ਉਧਰੋਂ ਧੰਨ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਬਾਲਾ ਜੀ ਪਹੁੰਚ ਗਏ ਤਾਂ ਦੂਰੋਂ ਮਰਦਾਨੇ ਨੇ ਹਾਲ ਦੁਹਾਈ ਪਾਈ ਕਿ ਬਾਬਾ ਬਚਾ ਲੈ। ਬਾਬੇ ਆਖਿਆ, ਮਰਦਾਨਿਆ ਕੋਈ ਡਰ ਨਹੀਂ, ਆ ਇੱਕ ਡੁਬਕੀ ਲਾ ਲੈ ਤੇਲ ਵਿੱਚ, ਸਾਰੀ ਖੁਸ਼ਕੀ ਦੂਰ ਹੋ ਜਾਏਗੀ, ਮੁੜ ਸਾਰੀ ਜ਼ਿੰਦਗੀ ਤੇਲ ਲਾਉਣ ਦੀ ਲੋੜ ਹੀ ਨਹੀਂ ਰਹੇਗੀ। ਤੇ ਜਦੋਂ ਮਰਦਾਨੇ ਨੂੰ ਤਪਦੇ ਤੇਲ ਵਿੱਚ ਸੁੱਟਿਆ ਨਾ ਸਾਧ ਸੰਗਤ ਕੌਡੇ ਰਾਖਸ਼ ਨੇ, ਤਾਂ ਤੇਲ ਦਾ ਕੜਾਹਾ ਠੰਡਾ ਪਾਣੀ ਵਰਗਾ ਹੋ ਗਿਆ। ਇਹ ਦੇਖਦਿਆਂ ਹੀ ਕੌਡੇ ਨੂੰ ਖਿਆਲ ਆਇਆ, ਸ਼ੀਸ਼ਾ ਦੇਖਿਆ ਤਾਂ ਸੱਚਮੁੱਚ ਉਹ ਇੱਕ ਮਨੁੱਖ ਬਣ ਚੁੱਕਾ ਸੀ। ਚਰਨਾਂ ਤੇ ਢਹਿ ਪਿਆ ਤੇ ਬੇਨਤੀ ਕੀਤੀ, ਗਰੀਬ ਨਵਾਜ ਮੈਨੂੰ ਬਖਸ਼ ਲਓ। ਬਾਬੇ ਆਖਿਆ ਬਈ ਤੈਨੂੰ ਬਖਸ਼ਣ ਹੀ ਤਾਂ ਆਏ ਹਾਂ, ਉਹ ਭਲਿਆ ਤੈਨੂੰ ਬਖਸ਼ਣ ਹੀ ਤਾਂ ਆਏ ਹਾਂ, ਜੇ ਬਖਸ਼ਣਾ ਨਾ ਹੁੰਦਾ ਤਾਂ ਕੀ ਲੋੜ ਪਈ ਸੀ ਸਾਨੂੰ ਇੱਥੇ ਆਉਣ ਦੀ।
ਤਦੇ ਤਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਜਦੋਂ ਕਦੇ ਬਖਸ਼ਿਸ਼ ਦੀ ਧਾਰਨਾ ਸੁਣਦੇ ਸਨ ਤਾਂ ਇੱਕ ਵਿੱਤ ਸੁਣ ਕੇ ਬਾਬਾ ਜੀ ਨੇ ਬਹੁਤ ਖੁਸ਼ ਹੋਣਾ। ਸਾਧ ਸੰਗਤ, ਕੌਡਾ ਸੀ ਜੋ ਕੌਡੀਆਂ ਦਾ ਲੱਖਾਂ ਦਾ ਬਣਾ ਦਿੱਤਾ, ਚੋਰ ਮਨ ਹੋਰ ਹੋਏ ਰੋਏ ਕੇ ਪੁਕਾਰਿਆ। ਸੱਜਣ ਦੇ ਨਾਮ ਹੇਠਾਂ ਠੱਗਿਆ ਜਹਾਨ ਸਾਰਾ, ਠੱਗਿਆ ਗਿਆ ਆਪ ਹੱਥ ਕੰਨਾਂ ਨੂੰ ਲਗਾ ਲਿਆ। ਹੋਈ ਸ਼ਰਮਸਾਰ ਸੀ ਜੋ ਬਲੀ ਕੰਧਾਰੀ ਤਾਈਂ, ਇੱਕ ਹੱਥ ਨਾਲ ਜਾਂ ਪਹਾੜੀ ਨੂੰ ਖਿਲਾਰਿਆ। ਕਿਹੜੇ ਕਿਹੜੇ ਦੱਸਾਂ ਜਿਹੜੇ ਕਿਰਤੀ ਗਰੀਬ ਤਾਰੇ, ਉਵੇਂ ਕਿਵੇਂ ਤਾਰੋ ਜਿਵੇਂ ਲਾਲੋ ਤਾਈਂ ਤਾਰਿਆ। ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ। ਆ ਆਕਾਸ਼ ਦੇ ਤਾਰੇ ਤਾਂ ਗਿਣੇ ਜਾ ਸਕਦੇ ਹਨ ਸਾਧ ਸੰਗਤ, ਸਾਇੰਸਦਾਨਾਂ ਨੇ ਗਿਣ ਵੀ ਦਿੱਤੇ ਹਨ, ਪਰ ਹੇ ਗੁਰੂ ਨਾਨਕ, ਜਿੰਨੇ ਤੂੰ ਤਾਰੇ ਉਹ ਨਹੀਂ ਗਿਣੇ ਜਾ ਸਕਦੇ। ਬਈ ਜਿਸ ਦਾ ਮੁੱਲ ਰੱਬ ਦੀ ਦਰਗਾਹ ਵਿੱਚ ਇੱਕ ਕੌਡੀ ਨਹੀਂ ਸੀ ਪੈਣਾ, ਪਰ ਗੁਰੂ ਨਾਨਕ ਦੀ ਕਿਰਪਾ ਨਾਲ ਉਸ ਦਾ ਮੁੱਲ ਲੱਖਾਂ ਵਿੱਚ ਪੈ ਗਿਆ। ਪਰ ਕਦੋਂ? ਜਦੋਂ ਉਹ ਨਿਮਾਣਾ ਹੋ ਕੇ ਗੁਰੂ ਨਾਨਕ ਅੱਗੇ ਢਹਿ ਪਿਆ। ਬਾਬਾ ਜੀ ਵਚਨ ਕਰਦੇ ਸਨ, ਉਹ ਭਾਈ ਤੇਰੇ ਢਹਿਣ ਵਿੱਚ ਦੇਰੀ ਹੈ, ਗੁਰੂ ਨਾਨਕ ਦੇ ਬਖਸ਼ਣ ਵਿੱਚ ਦੇਰੀ ਨਹੀਂ। ਆ ਅੱਖ ਖੋਲ੍ਹਣ ਤੇ ਮੀਟਣ ਵਿੱਚ ਸਮਾਂ ਲੱਗ ਸਕਦਾ ਹੈ, ਪਰ ਗੁਰੂ ਨਾਨਕ ਨੂੰ ਬਖਸ਼ਣ ਵਿੱਚ ਸਮਾਂ ਨਹੀਂ ਲੱਗਦਾ। ਪਰ ਸ਼ਰਤ ਹੈ ਕਿ ਕੋਈ ਨਿਮਾਣਾ ਹੋ ਕੇ ਢਹਿ ਪਵੇ। ਨਾਨਕ ਗਰੀਬ ਢਹਿ ਪਿਆ ਦੁਆਰੇ। ਸੋ ਆਓ ਸਾਧ ਸੰਗਤ, ਬਾਬਾ ਜੀ ਦੀ ਇਸ ਸਾਖੀ ਤੋਂ ਸੁਮੱਤ ਲੈ ਕੇ ਅਸੀਂ ਵੀ ਜਦੋਂ ਪ੍ਰਸ਼ਾਦਾ ਪਾਣੀ ਤਿਆਰ ਕਰੀਏ ਭੋਗ ਲਵਾਉਣ ਵਾਸਤੇ, ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਹੀ ਸੇਵਾ ਕਰੀਏ। ਫਿਰ ਹੋਏਗਾ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।